ਛੋਟਾ ਜਿਹਾ ਸ਼ਹਿਰ ਹੈ ਕਲਾਨੌਰ, ਤੇ ਉੱਥੇ ਤੁਸੀਂ ਅਜੇ ਵੀ ਜਾਓ ਤੇ ਮੁੱਖ ਜਿਹੜੀ ਸੜਕ ਹੈਗੀ, ਉਹਦੇ ਉੱਪਰ ਬੋਰਡ ਲੱਗੇ ਹੋਏ ਆ ਕਿ ਅਕਬਰ ਦੀ ਤਾਜਪੋਸ਼ੀ ਜਿਸ ਥਾਂ ਦੇ ਉੱਪਰ ਹੋਈ ਸੀਗੀ, ਉਹ ਇੱਧਰਲੇ ਪਾਸੇ ਆ, ਤੇ ਜਾਓਗੇ ਤੇ ਉੱਥੇ ਬਕਾਇਦਾ ਉਸ ਚੀਜ਼ ਨੂੰ ਸਾਂਭਿਆ ਹੋਇਆ। ਦੂਸਰੇ ਪਾਸੇ ਜਿੱਥੇ ਆਪਾਂ ਖੜ੍ਹੇ ਆਂ, ਇਹ ਬੜੀ ਵੱਡੀ ਇਤਿਹਾਸਕ ਜਗ੍ਹਾ ਹੈਗੀ ਆਸਰੋਂ ਪਿੰਡ ਦੇ ਵਿੱਚ, ਔਰ ਇਹ ਸਰਕਾਰ-ਏ-ਖਾਲਸਾ ਦੀ ਆਖਰੀ ਚੌਂਕੀ ਸੀਗੀ, ਨਾਲ ਬਿਲਕੁਲ ਸਤਲੁਜ ਦਰਿਆ ਜਿਹੜਾ ਆ ਉਹ ਵਗਦਾ ਆ। ਪਰ ਇੱਥੇ ਅੱਜ ਜ਼ਰੂਰ ਜਦੋਂ ਆਪਾਂ ਆਏ ਆਂ ਤਾਂ ਜਿਹੜਾ ਮੋਰਚਾ ਲੱਗਾ ਸੀਗਾ ਮਿਸਲ ਸਤਲੁਜ ਤੇ ਹੋਰਨਾਂ ਜਥੇਬੰਦੀਆਂ ਦੇ ਵੱਲੋਂ ਰਲ ਕੇ, ਉਹਨਾਂ ਦੇ ਵੱਲੋਂ ਜ਼ਰੂਰ ਬੋਰਡ ਲਾਏ ਹੋਏ, ਪਰ ਇੱਥੇ ਕਿਤੇ ਵੀ ਸਰਕਾਰੀ ਤੌਰ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਬੋਰਡ ਜਾਂ ਕੁਝ ਵੀ ਜਿਹੜਾ ਆ, ਕੋਈ ਜਾਣਕਾਰੀ ਦਿੰਦੀ ਚੀਜ਼ ਜਿਹੜੀ ਉਹ ਨਜ਼ਰ ਨਹੀਂ ਆਈ। ਫਿਰ ਸਰਕਾਰਾਂ ਦਾ ਇਹ ਫਰਜ਼ ਹੁੰਦਾ ਕਿ ਉਹ ਆਪਣੀ ਵਿਰਾਸਤ ਦੀ ਸੰਭਾਲ ਕਰਨ। ਇਹ ਕਹਿ ਦੇਣਾ ਕਿ ਇੱਕ ਫੈਕਟਰੀ ਦੇ ਕੋਲ ਜ਼ਮੀਨ ਆ, ਇਸ ਕਰਕੇ ਵਿਰਾਸਤੀ ਜਿਹੜੀ ਚੌਂਕੀ ਆ ਉਹਨੂੰ ਜਾਣ ਵਾਲਾ ਰਸਤਾ ਬੰਦ ਹੈ, ਫੈਕਟਰੀ ਵਾਲੇ ਆਪਣੀ ਮਰਜ਼ੀ ਕਰਦੇ ਆ ਜਾਂ ਅਦਾਲਤਾਂ 'ਚ ਮਾਮਲੇ ਚਲੇ ਜਾਂਦੇ, ਲਮਕ ਜਾਂਦੇ, ਇਹ ਸਾਰਾ ਇਹ ਦਿਖਾਉਂਦਾ ਆ ਕਿ ਜੋ ਖਾਲਸਾ ਰਾਜ ਦੇ ਨਾਲ ਸੰਬੰਧਿਤ ਯਾਦਗਾਰਾਂ ਹੈਗੀਆਂ, ਉਹਨਾਂ ਵੱਲ ਸਰਕਾਰਾਂ ਦੀ ਤਵੱਜੋ ਨਹੀਂ ਰਹੀ, ਬਲਕਿ ਇਸ ਤਰ੍ਹਾਂ ਦੇ ਹਾਲਾਤ ਰਹੇ। ਇੱਥੇ ਜਿਹੜੀ ਅਸਲ ਲੱਠ ਲੱਗੀ ਹੋਈ ਸੀਗੀ, ਉਹ ਅਸ਼ਟ ਧਾਤੂ ਦੀ ਸੀਗੀ। ਅੱਠ ਤਰ੍ਹਾਂ ਦੀਆਂ ਧਾਤਾਂ ਨੂੰ ਮਿਲਾ ਕੇ ਇੱਕ ਅਸ਼ਟ ਧਾਤੂ ਜੀ ਜਾਂ ਅਲੋਏ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਮੈਟਲ ਹੁੰਦਾ, ਸੋ ਉਹਦੀ ਲੱਠ ਸੀਗੀ। ਉਹ ਵੀ ਪਿਛਲੇ ਸਮੇਂ ਦੇ ਦੌਰਾਨ ਇੱਥੋਂ ਚੋਰੀ ਹੋਈ। ਬਹੁਤ ਸੁਹਿਰਦ ਯਤਨ ਹੋਏ ਪਿਛਲੇ ਸਮੇਂ ਦੇ ਦੌਰਾਨ, ਵੱਡੀਆਂ ਨਾਮਵਰ ਸ਼ਖਸੀਅਤਾਂ ਜਿਹੜੀਆਂ, ਉਹਨਾਂ ਨੇ ਵੀ ਇਹ ਰਸਤਾ ਖੁਲਵਾਉਣ ਦੇ ਵਾਸਤੇ ਯਤਨ ਕੀਤੇ, ਇਹਦੀ ਨਿਸ਼ਾਨਦੇਹੀ ਕਰਵਾਉਣ ਦੇ ਵਾਸਤੇ। ਪਰ ਇਹ ਚੱਲਦਿਆਂ ਚੱਲਦਿਆਂ ਸਮਾਂ ਹੁਣ ਇੱਥੇ ਤੱਕ ਆਇਆ ਕਿ ਜਿਨ੍ਹਾਂ ਵੀਰਾਂ ਨੇ ਮੋਰਚਾ ਲਾਇਆ ਸੀਗਾ, ਉਹਨਾਂ ਨੂੰ ਇਹ ਵਡਿਆਈ ਮਿਲੀ ਹੈ। ਇਹ ਗੱਲ ਇਹ ਵੀ ਹੁਣ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਕਿ ਹੁਣ ਜਦੋਂ ਇੱਥੇ ਇੱਕ ਸ਼ੁਕਰਾਨਾ ਸਮਾਗਮ ਕੀਤਾ ਜਾ ਰਿਹਾ ਹੈ ਤੇ ਨਿਸ਼ਾਨਦੇਹੀ ਹੋਣ ਤੋਂ ਬਾਅਦ ਜਿਹੜੀ ਯਾਦਗਾਰ ਹੈ ਜਾਂ ਜਿਹੜੀ ਵਿਰਾਸਤੀ ਸਥਾਨ ਹੈ, ਉਹਦੀ ਨਿਸ਼ਾਨਦੇਹੀ ਹੋਈ, ਤਾਂ ਇਹਨੂੰ ਸੰਭਾਲਣ ਦਾ ਜ਼ਿੰਮਾ ਜਿਹੜਾ ਆ ਉਹ ਹੁਣ ਹੋਣਾ ਚਾਹੀਦਾ ਹੈ। ਪਿਛਲੇ ਸਮੇਂ ਦੇ ਦੌਰਾਨ ਜਿਸ ਤਰੀਕੇ ਦੇ ਨਾਲ ਇੱਕ ਕੁਦਰਤੀ ਦਿੱਖ ਪੇਸ਼ ਕਰਦੀ ਹੈ, ਜੇ ਤੁਸੀਂ ਗਏ ਹੋਵੋਗੇ ਉੱਪਰ ਤਾਂ ਜ਼ਰੂਰ ਦੇਖਿਆ ਹੋਊਗਾ। ਸੋ ਇਹ ਕੋਸ਼ਿਸ਼ ਕਰਨੀ ਚਾਹੀਦੀ ਕਿ ਵੱਧ ਤੋਂ ਵੱਧ ਇਹਨੂੰ ਇਸੇ ਤਰੀਕੇ ਦੇ ਨਾਲ ਇੰਟੈਕਟ ਰੱਖਿਆ ਜਾਵੇ, ਇਹਦੇ ਬਾਰੇ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਦੱਸਿਆ ਜਾਵੇ ਤਾਂ ਕਿ ਲੋਕ ਇੱਥੇ ਆ ਸਕਣ, ਮਹਿਸੂਸ ਕਰ ਸਕਣ। ਤੇ ਹੁਣ ਵੀ ਜਦੋਂ ਤੁਸੀਂ ਉੱਪਰ ਜਾਂਦੇ ਹੋ ਤੇ ਦੇਖਦੇ ਹੋ ਦੂਰ ਤੱਕ ਸਤਲੁਜ ਦਰਿਆ ਦਾ ਵੱਡਾ ਵਹਿਣ ਜਿਹੜਾ ਆ ਉਹ ਵਗਦਾ ਆ। ਸੋ ਉਸ ਸਮੇਂ ਦਾ ਇੱਕ ਯਾਦਗਾਰ ਜਾਂ ਉਸ ਸਮੇਂ ਦੀਆਂ ਜਿਹੜੀਆਂ ਯਾਦਾਂ, ਉਹਨਾਂ ਦੇ ਅਹਿਸਾਸ ਦੇ ਨੇੜੇ ਜਾਇਆ ਜਾ ਸਕਦਾ।